ਮੈਨੂੰ ਸੱਚੀ ਗੂਜ਼ਬੰਪਸ ਆਏ ਜਦੋਂ ਮੈਂ ਟ੍ਰੇਲਰ ਦੇਖਿਆ। ਸੋ ਬਹੁਤ ਐਕਸਾਈਟਮੈਂਟ ਹੈ ਕਿ ਜਲਦੀ ਰਿਲੀਜ਼ ਹੋਵੇ ਤੇ ਜਲਦੀ ਅਸੀਂ ਪੂਰੀ ਮੂਵੀ ਦੇਖੀਏ। ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਦਿਖਾ ਦਿਓ ਪਲੀਜ਼। ਆਪਣੀ ਵਿਸ਼ੇਸ ਕਦੇ ਮੁੱਕਦੀਆਂ ਨਹੀਂ, ਹਨਾ। ਬੇਸਿਕਲੀ ਮੈਂ ਚਾਹੁੰਦਾ ਕਿ ਮੈਂ ਕੋਈ ਮੂਵੀ ਕਰਾਂ ਜੋ ਮੇਰੇ ਅਕੋਰਡਿੰਗ ਹੋਵੇ, ਮਤਲਬ ਕੱਲ ਰੋਮਾਂਟਿਕ ਤੋਂ ਹਟ ਕੇ ਹੋਵੇ, ਮੇਰੇ ਜ਼ੋਨਰ ਤੋਂ ਹਟ ਕੇ ਹੋਵੇ। ਸਿੰਗਿੰਗ ਤੁਸੀਂ ਸ਼ੂਟ ਕਰਦੇ ਹੋ, ਤੁਸੀਂ FAKE ਸ਼ੂਟ ਕਰਦੇ ਹੋ ਮੇਰੇ ਹਿਸਾਬ ਨਾਲ, ਮਤਲਬ FAKE ਐਜ਼ ਇਨ ਸੈਂਸ ਕਿ ਤੁਸੀਂ ਕਿਤੋਂ ਵੀ ਕੱਟ ਕਰਕੇ ਲਾ ਦਿਓ। ਮਤਲਬ ਮੂਵੀ 'ਚ ਇੱਦਾਂ ਕਿ ਤੁਹਾਨੂੰ ਪ੍ਰੋਪਰ ਉਹੀ ਸ਼ੂਟ ਕਰਨਾ ਪਊਗਾ ਜੋ ਤੁਸੀਂ ਐਕਚੁਅਲ 'ਚ ਹੈਗੇ ਹੋ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਇਸ ਸਮੇਂ ਮੇਰੇ ਨਾਲ inder chahal ਮੌਜੂਦ ਹੈ, ਸੋ ਇਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਦੱਸੋ
ਵਧੀਆ ਵਧੀਆ। ਟ੍ਰੇਲਰ ਦੇਖਿਆ ਯਾਰਾਂ ਦਾ ਰੁਤਬਾ, ਹਨਾ, ਉਸ ਤੇ ਇਵੈਂਟ ਤੇ ਪਹੁੰਚੇ ਹੋ ਤੇ ਕੀ ਮਹਿਸੂਸ ਕੀਤਾ ਟ੍ਰੇਲਰ ਦੇਖ ਕੇ, ਕਿਹੜੀ ਚੀਜ਼ ਪਹਿਲਾਂ ਮਾਈਂਡ ਦੇ ਵਿੱਚ ਆਈ ਹੈ?
ਜੀ? ਮਤਲਬ ਸਾਰੇ ਐਕਟਰ ਹੀ ਬਹੁਤ ਬਾ ਬਾਕਮਾਲ ਨੇ, ਕਮਲਜੀਤ ਭਾਜੀ, ਦੇਵ ਖਰੋੜ ਭਾਜੀ। ਮਤਲਬ ਮੈਨੂੰ ਸੱਚੀ ਗੂਜ਼ਬੰਪਸ ਆਏ ਜਦੋਂ ਮੈਂ ਟ੍ਰੇਲਰ ਦੇਖਿਆ। ਸੋ ਬਹੁਤ ਐਕਸਾਈਟਮੈਂਟ ਹੈ ਕਿ ਜਲਦੀ ਰਿਲੀਜ਼ ਹੋਵੇ ਤੇ ਜਲਦੀ ਅਸੀਂ ਪੂਰੀ ਮੂਵੀ ਦੇਖੀਏ। ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਦਿਖਾ ਦਿਓ ਪਲੀਜ਼।
ਯਾਰਾਂ ਦਾ ਰੁਤਬਾ, ਹਨਾ, ਤੁਸੀਂ ਵੀ ਇੱਕ ਰੁਤਬਾ ਹਾਸਿਲ ਕੀਤਾ ਇੰਡਸਟਰੀ ਦੇ ਵਿੱਚ, ਇੱਕ ਆਪਣੇ ਦਮ ਤੇ ਪਹਿਚਾਣ ਬਣਾਈ ਹੈ। ਸਾਰੇ ਲੋਕੀ ਤੁਹਾਨੂੰ ਬਹੁਤ ਪਸੰਦ ਕਰਦੇ, ਕੁੜੀਆਂ ਖਾਸ ਤੌਰ ਤੇ ਤੁਹਾਨੂੰ ਆਪਣਾ ਕ੍ਰਸ਼ ਮੰਨਦੇ। ਇੰਨੇ ਸੋਹਣੇ ਸੋਹਣੇ ਤੁਸੀਂ ਗਾਣੇ ਰਿਲੀਜ਼ ਕਰਦੇ ਹੋ ਆਪਣੇ, ਤੇ ਤੁਹਾਡਾ ਕੋਈ ਐਸੀ ਵਿਸ਼ ਹੈ ਜੋ ਹਜੇ ਤੱਕ ਕੰਪਲੀਟ ਨਹੀਂ ਹੋਈ ਤੇ ਚਾਹੁੰਦੇ ਹੋ ਫਟਾਫਟ ਕੰਪਲੀਟ ਹੋ ਜਾਏ, ਉਹ ਰੁਤਬਾ ਰਹਿ ਗਿਆ ਬਸ, ਉਹ ਵੀ ਫਟਾਫਟ ਕੰਪਲੀਟ ਹੋ ਜਾਏ?
ਮਤਲਬ ਮੈਨੂੰ ਲੱਗਦਾ ਆਪਣੀ ਵਿਸ਼ੇਸ ਕਦੇ ਮੁੱਕਦੀਆਂ ਨਹੀਂ, ਹਨਾ।
ਹੂੰ
ਬੇਸਿਕਲੀ ਮੈਂ ਚਾਹੁੰਦਾ ਕਿ ਮੈਂ ਕੋਈ ਮੂਵੀ ਕਰਾਂ ਜੋ ਮੇਰੇ ਅਕੋਰਡਿੰਗ ਹੋਵੇ, ਮਤਲਬ ਕੱਲ ਰੋਮਾਂਟਿਕ ਤੋਂ ਹਟ ਕੇ ਹੋਵੇ, ਮੇਰੇ ਜ਼ੋਨਰ ਤੋਂ ਹਟ ਕੇ ਹੋਵੇ। ਸੋ ਇਹ ਮੇਰੀ ਵਿਸ਼ ਹੈ।
ਤੁਸੀਂ ਮਤਲਬ ਕਿਸ ਤਰ੍ਹਾਂ ਜ਼ਿਆਦਾਤਰ ਰੋਮਾਂਟਿਕ ਗਾਣੇ ਆਉਂਦੇ ਹਨਾ, ਤੇ ਤੁਸੀਂ ਅਗਰ ਤੁਹਾਨੂੰ ਮੌਕਾ ਮਿਲੇ ਤੇ ਕਿੱਦਾਂ ਦਾ ਗਾਣਾ ਕਿਹੜੇ ਆਰਟਿਸਟ ਦੇ ਨਾਲ ਕਰਨਾ ਚਾਹੁੰਦੇ ਹੋ, ਕਿਸ ਜ਼ੋਨਰ ਦਾ ਗਾਣਾ?
ਮਤਲਬ ਮੈਨੂੰ ਐਂ ਲੱਗਦਾ ਵੀ ਮੇਰੇ ਰੋਮਾਂਟਿਕ ਤੋਂ ਬਿਨਾਂ ਵੀ ਗਾਣੇ ਹੈਗੇ ਨੇ ਜੀ।
ਹੂੰ
ਮਤਲਬ ਚਲੋ ਇਹ ਗੱਲ ਹੋ ਜਾਂਦੀ ਵੀ ਰੋਮਾਂਟਿਕ ਗਾਣੇ ਵੱਡੇ ਜਲਦੀ ਹੁੰਦੇ ਨੇ, ਉਹ ਮੈਲੋਡੀ ਸੌਂਗਸ ਹੁੰਦੇ ਨੇ, ਪਹਿਲਾਂ ਵੱਡੇ ਜਲਦੀ ਹੁੰਦੇ ਨੇ, ਬਟ ਮੈਂ ਹੁਣ ਟਰਾਈ ਕਰਦਾ ਕਿ ਮੈਂ ਹਰ ਤਰ੍ਹਾਂ ਦਾ ਗਾਣਾ ਕਰਾਂ ਜੀ।
ਹੂੰ ਤੇ ਅਗਰ ਐਕਟਿੰਗ ਦੀ ਗੱਲ ਕੀਤੀ ਜਾਏ ਤਾਂ ਪ੍ਰਿੰਸ ਨੇ ਵੀ ਦੱਸਿਆ ਕਿ ਜਲਦੀ ਐਕਟਿੰਗ ਦੀ ਲਾਈਨ ਦੇ ਵਿੱਚ ਵੀ ਤੁਸੀਂ ਆ ਰਹੇ ਹੋ, ਤੇ ਕਿੰਨਾ ਕੁ ਔਖਾ ਲੱਗਦਾ ਇੱਕ ਗਾਣੇ ਦੇ ਵਿੱਚ ਐਕਟਿੰਗ ਕਰਨਾ ਤੇ ਇੱਕ ਫਿਲਮ ਦੇ ਵਿੱਚ, ਅਗਰ ਫਿਲਮ ਦੇ ਲਈ ਤੁਸੀਂ ਕਰੋ?
ਜੀ ਜੀ ਜੀ। ਮਤਲਬ ਮੈਨੂੰ ਇੱਦਾਂ ਲੱਗਦਾ ਵੀ ਦੋਨੋਂ ਡਿਫਰੈਂਟ ਜ਼ੋਨਰ ਨੇ ਆਪਣੇ, ਹੈ ਨਾ। ਸਿੰਗਿੰਗ ਲਾਈਨ ਅਤੇ ਐਕਟਿੰਗ ਲਾਈਨ ਬਹੁਤ ਡਿਫਰੈਂਟ ਹੈ। ਸਿੰਗਿੰਗ ਤੁਸੀਂ ਸ਼ੂਟ ਕਰਦੇ ਹੋ, ਤੁਸੀਂ FAKE ਸ਼ੂਟ ਕਰਦੇ ਹੋ ਮੇਰੇ ਹਿਸਾਬ ਨਾਲ, ਮਤਲਬ FAKE ਐਜ਼ ਇਨ ਸੈਂਸ ਕਿ ਤੁਸੀਂ ਕਿਤੋਂ ਵੀ ਕੱਟ ਕਰਕੇ ਲਾ ਦਿਓ। ਮਤਲਬ ਮੂਵੀ 'ਚ ਇੱਦਾਂ ਕਿ ਤੁਹਾਨੂੰ ਪ੍ਰੋਪਰ ਉਹੀ ਸ਼ੂਟ ਕਰਨਾ ਪਊਗਾ ਜੋ ਤੁਸੀਂ ਐਕਚੁਅਲ 'ਚ ਹੈਗੇ ਹੋ। ਮੂਵੀ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਐਕਟਿੰਗ ਕਰਨੀ ਹੋਣੀ, ਜੋ ਤੁਸੀਂ ਐਕਚੁਅਲ ਹੋ ਤੁਸੀਂ ਉਹ ਪ੍ਰੈਜ਼ੈਂਟ ਹੋ।
ਜੀ ਜੀ। ਤੇ ਆਪਣੀ ਪੰਜਾਬੀ ਇੰਡਸਟਰੀ ਦਾ ਮਿਆਰ ਦਿਨੋਂ ਦਿਨ ਉੱਤੇ ਵੱਧਦਾ ਜਾ ਰਿਹਾ, ਚਾਹੇ ਫਿਲਮ ਇੰਡਸਟਰੀ ਚਾਹੇ ਮਿਊਜ਼ਿਕ ਇੰਡਸਟਰੀ ਹੈ, ਮਤਲਬ ਹਰ ਪਾਸੇ ਪੰਜਾਬੀ ਗੀਤ ਸੁਣਨ ਨੂੰ ਮਿਲਦੇ ਆ, ਹਾਲੀਵੁੱਡ ਹੋਏ, ਬਾਲੀਵੁੱਡ ਹੋਵੇ, ਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮਤਲਬ ਬਹੁਤ ਖੁਸ਼ੀ ਹੁੰਦੀ ਹੈ ਕਿ ਆਪਣਾ ਪੰਜਾਬ ਪੈਨ ਇੰਡੀਆ ਲੈਵਲ 'ਤੇ, ਵਰਲਡ ਲੈਵਲ 'ਤੇ ਲੋਕ ਸੁਣਦੇ ਨੇ ਆਪਣੇ ਪੰਜਾਬੀ। ਹੁਣ ਹਰ ਵਰਲਡ 'ਚ ਨਹੀਂ, ਮੈਨੂੰ ਲੱਗਦਾ ਕੋਈ ਵਰਲਡ ਦੀ ਇਹ ਜਗ੍ਹਾ ਨਹੀਂ ਹੋਊ ਜਿੱਥੇ ਕੋਈ ਪੰਜਾਬੀ ਨਹੀਂ ਹੋਊਗਾ।
ਜੀ।
ਜੀ
ਸਿੱਧੂ ਮੂਸੇਵਾਲੇ ਦੀ ਅਗਰ ਗੱਲ ਕੀਤੀ ਜਾਵੇ, ਉਹਨਾਂ ਦੇ ਵੀ ਗਾਣੇ ਹਰ ਪਾਸੇ ਪੂਰੀ ਦੁਨੀਆ ਦੇ ਵਿੱਚ ਹੈ, ਹਨਾ, ਅੱਜ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਹਰ ਕਿਸੇ ਦੇ ਜ਼ਿਹਨ ਦੇ ਵਿੱਚ, ਹਰ ਕਿਸੇ ਦੇ ਦਿਲ ਦੇ ਵਿੱਚ ਜਿਉਂਦੀ ਹੈ, ਤੇ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਜੀ। ਸਿੱਧੂ ਭਰਾ ਸੀ, ਹੈ ਤੇ ਹਮੇਸ਼ਾ ਰਹੂਗਾ ਜੀ। ਮਤਲਬ ਰਹਿੰਦੀ ਦੁਨੀਆ ਤੱਕ, ਮਤਲਬ ਉਹਦਾ ਨਾਮ ਕਮਾਉਣਾ ਇੰਨੀ ਘੱਟ ਉਮਰ 'ਚ, ਮਤਲਬ ਦੁਨੀਆ 'ਤੇ ਕੋਈ ਟਾਵਾਂ ਟਾਵਾਂ ਹੀ ਆਉਂਦਾ ਹੁੰਦਾ, ਹੈ ਨਾ।
ਜੀ
ਸੋ ਭਰਾ ਸੀ, ਹੈ ਤੇ ਹਮੇਸ਼ਾ ਰਹੂਗਾ। ਬਹੁਤ ਯਾਦਾਂ ਨੇ ਉਹਦੇ ਨਾਲ, ਮਤਲਬ ਕਿਤੇ ਬਹਿ ਜਾਂਦੇ ਹਾਂ ਕਈ ਵਾਰ ਕੁਛ ਯਾਦ ਆ ਜਾਂਦਾ।
ਜੀ।
ਮਤਲਬ ਜੋ ਵਾਹਿਗੁਰੂ ਨੂੰ ਮਨਜ਼ੂਰ ਸੀ। ਸੋ ਪਰਿਵਾਰ ਨਾਲ ਅਸੀਂ ਸਾਰੇ ਖੜ੍ਹੇ ਹਾਂ, ਸਾਰੀ ਇੰਡਸਟਰੀ ਖੜ੍ਹੀ ਹੈ।
ਬਿਲਕੁਲ।
ਸੋ ਜੀ।
ਤੁਸੀਂ ਕੋਈ ਮੈਮਰੀ ਉਹਨਾਂ ਦੇ ਨਾਲ ਜੋ ਸ਼ੇਅਰ ਕਰਨਾ ਚਾਹੁੰਦੇ ਹੋ ਆਡੀਅੰਸ ਦੇ ਨਾਲ?
ਮੈਨੂੰ ਯਾਦ ਆ, ਅਸੀਂ ਇੱਕ ਵਾਰ ਗੱਡੀ 'ਚ ਜਾਂਦੇ ਸੀ ਗਾਣਾ ਡੱਬ ਕਰਨ, ਗਾਣਾ ਸੀ ਉਹਦਾ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ।
ਹੂੰ ਹੂੰ
ਉਹ ਅਸੀਂ ਨਿਕਲੇ ਘਰੋਂ ਅਤੇ ਇਕੱਠੇ ਸੀ ਅਸੀਂ, ਸੋ ਉਹਨੇ ਗੱਡੀ ਕਾਫੀ ਭਜਾਈ, ਛੇਤੀ ਡੱਬ ਕਰਨਾ ਸੀ ਗਾਣਾ, ਅਫਸਾਨਾ ਨੇ ਕਿਤੇ ਜਾਣਾ ਸੀ।
ਹੂੰ ਹੂੰ ਹੂੰ
ਸੋ ਮੈਮਰੀ ਬੜੀ ਯਾਦ ਆ, ਮਤਲਬ ਉਹ ਖੁਦ ਬਹੁਤ ਮਿਹਨਤੀ ਸੀ, ਟੈਲੈਂਟਡ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਮਿਹਨਤੀ ਵੀ ਸੀ ਅਤੇ ਬਹੁਤ ਦਿਲਦਾਰ ਭਰਾ ਵੀ ਸੀ ਜੀ।
ਜੀ। ਜੀ, ਆਪਣੇ ਅਪਕਮਿੰਗ ਪ੍ਰੋਜੈਕਟਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਲਾਸਟ 'ਚ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਮੈਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਸਾਨੂੰ ਸੁਣਦੇ ਹੋ ਅਤੇ ਨਵੀਂ ਨਵੀਂ ਚੀਜ਼ਾਂ ਸੁਣ ਰਹੇ ਹੋ, ਨਵੀਂ ਜਨਰੇਸ਼ਨ ਸੁਣ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ I hope ਕਿ ਸਾਰੀ ਇੰਡਸਟਰੀ ਤੁਹਾਡੇ ਲਈ ਸੋਹਣਾ ਸੋਹਣਾ ਕੁਛ ਬਣਾਉਂਦੀ ਰਹੇ ਅਤੇ ਤੁਸੀਂ ਦੇਖਦੇ ਰਹੋ।
Thank you so much.
Thank you, thank you.